ਮਾਰਦੇ ਹੁੱਟਾਂ ਮਾਰਨੀਆਂ ਨੇ ਆਪਣੇ, ਡਾਂਗ ਨਹੀਂ ਕਿਸੇ ਨੇ ਮਾਰਨੀ। ਜੋ ਕੋਈ ਪੁਲਿਸ ਵਾਲਾ ਹੁੱਟ ਮਾਰਦਾ, ਹੁੱਟ ਬਰਾਬਰ ਮਾਰਨੀ ਹੈ ਜ਼ਿਮੀਂਦਾਰ ਸਾਲੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਜਿਹੜਾ ਅੱਜ ਕਬਜ਼ਾ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਵੜ ਕੇ ਲਿਆ ਪਿਛਲੇ ਦਿਨੀ, ਉਸ ਕਬਜ਼ੇ ਨੂੰ ਦੁਬਾਰਾ ਲੈਣ ਦੇ ਲਈ ਕਾਰਪੋਰੇਟਾਂ ਦੇ ਪੱਬਾਂ ਭਾਰ ਹੋਈ ਖੜੀ ਆ, ਕਾਰਪੋਰੇਟਾਂ ਦੇ ਪੱਖ ਦੇ ਵਿੱਚ ਇੱਥੋਂ ਦੀ ਸਰਕਾਰ। ਬਈ ਐਡੇ ਟਿੱਪਰ ਲਾ ਕੇ ਕਿਸਾਨਾਂ ਨੂੰ ਜਾਣ ਤੋਂ ਰੋਕਿਆ ਜਾ ਰਿਹਾ ਤੇ ਦੇਖੋ ਕਿਸ ਤਰ੍ਹਾਂ ਕਿਸਾਨਾਂ ਤੇ ਜਿਹੜਾ ਲਾਠੀ ਚਾਰਜ ਉਹ ਕੀਤਾ ਹੋਇਆ। ਭਾਈ ਮੇਰੇ ਤੇ ਜ਼ੋਰ ਨਾ। ਦੇਖੋ ਕਿਸਾਨਾਂ ਨੇ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਟੱਕਾ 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 ਟੱਕਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਓਏ!
ਡੀਐਸਪੀ ਸਾਹਿਬ, ਇਹ ਧੱਕਾ, ਇਹ ਧੱਕਾ, ਇਹ ਧੱਕਾ, ਇਹ ਧੱਕਾ।
ਜਿਹੜਾ ਤੁਸੀਂ ਬਾਈ ਜਿਹੜਾ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਟਰੈਕਟਰ ਵਾੜੇ ਆ ਉਹ ਜੇ
ਓਏ ਆਪਣੀ ਗਿਣਤੀ ਨੂੰ ਫੋਨ ਕਰੋ ਜਲਦੀ ਸਰ। ਦਸ ਹਜ਼ਾਰ ਬੰਦਾ ਆਪਣਾ ਉਲਟ ਜਾਂਦੇ ਆ।
ਆ ਜਲਦੀ ਆ। ਆਏ ਕਿਵੇਂ ਆ?
ਕੀ ਚਲਾਏਗਾ ਡਾਂਗ ਮਾਰੂ ਬਰਾਬਰ।
ਦੇਖੋ ਕਿਵੇਂ ਅਫਸਰ ਆਪ ਵਫਾਦਾਰੀ ਨਿਭਾ ਰਹੇ ਨੇ ਇੱਥੋਂ ਦੀ ਸਰਕਾਰ ਦੀ। ਕਾਰਪੋਰੇਟਾਂ ਦੇ ਹੱਕ 'ਚ ਭੁਗਤ ਰਿਹਾ ਇੱਥੋਂ ਦਾ ਪੁਲਿਸ ਪ੍ਰਸ਼ਾਸਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਭਾਈ ਥੱਲੇ ਬਹਿ ਜਾ, ਥੱਲੇ ਬਹਿ ਜਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਭਾਈ ਆ ਜਾਓ, ਮੂਹਰੇ ਆਓ, ਮੂਹਰੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਦੇਖੋ ਕਿਵੇਂ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਇੱਥੋਂ ਦੀ ਮਾਨ ਸਰਕਾਰ ਆਈ ਹੋਈ ਹੈ। ਕਿੱਡਾ ਪੁਲਿਸ ਪ੍ਰਸ਼ਾਸਨ ਲਾ ਕੇ ਇਹਨਾਂ ਦੀਆਂ ਜ਼ਮੀਨਾਂ 'ਚ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਇੱਥੋਂ ਇੱਥੇ ਦੀ ਸਰਕਾਰ ਕਰ ਰਹੀ ਹੈ, ਉਹਨਾਂ ਦਾ ਸਹੀ ਮੁਆਵਜ਼ਾ ਵੀ ਨਹੀਂ ਦੇ ਰਹੀ। ਉਲਟਾ ਡੰਡੇ ਦੇ ਜ਼ੋਰ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਧੱਕੇ ਨਾਲ ਵੜਿਆ ਜਾ ਰਿਹਾ ਤੇ ਜਦੋਂ ਕਿਸਾਨ ਆਪਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਉਲਟਾ ਕਿਸਾਨਾਂ ਤੇ ਡਾਂਗ ਵਰ੍ਹਾਈ ਜਾ ਰਹੀ ਹੈ, ਲਾਠੀ ਚਾਰਜ ਕੀਤਾ ਜਾ ਰਿਹਾ ਹੈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿਹੜਾ ਬਠਿੰਡਾ ਜ਼ਿਲ੍ਹਾ ਦੇ ਵਿੱਚ
ਗੱਡੀ ਦੇ ਉਹ ਗੱਡੀ ਦੇ ਉਹ ਗੱਡੀ ਦੇ ਸ਼ੀਸ਼ੇ ਭੰਨਦੇ ਨੇ ਗੱਡੀ ਦੇ ਉਹ ਉਹ ਟਰੱਕ ਦੇ ਵਿੱਚੋਂ ਸਾਈਡ ਦੀ ਜਗ੍ਹਾ ਹੈਗੀ ਆ ਟਰੱਕ ਦੇ ਉਹ ਟਰੱਕ ਦੇ ਸਾਈਡ ਦੀ ਜਗ੍ਹਾ ਹੈਗੀ ਆ ਦੇਖੋ ਮੜੀ।
ਦੇਖੋ ਕਿਵੇਂ ਧੱਕੇਸ਼ਾਹੀ ਕਰ ਰਿਹਾ ਪ੍ਰਸ਼ਾਸਨ।
ਅੱਗੇ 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 ਦੱਸ ਦੇ ਦੱਸ ਦੱਸ ਦੇ।
ਕਿਸਾਨਾਂ ਨੇ ਪੁਲਿਸ ਨੂੰ ਇੱਕ ਵਾਰ ਫੇਰ ਖਦੇੜਤਾ।
ਉਹ ਗੱਡੀ ਇੱਕ ਗੱਡੀ ਇੱਕ ਗੱਡੀ ਰੋਕ ਤੱਕ ਦਾ ਪਸ਼ੂ ਦਾ ਕੇ ਚੱਲ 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 ਗੱਡੀ ਚੱਲ
ਜਸਵੀਰ ਪਿੱਛੇ, ਜਸਵੀਰ ਪਿੱਛੇ ਆ ਮਾੜਾ ਜਿਹਾ।
ਤੱਕ ਦੇ
ਓਏ ਓਏ ਨਾ ਓਏ
ਬਸ ਤੱਕ ਦੇ। ਉਹ ਬਾਹਰ ਨਿਕਲ ਬਾਹਰ। ਕਿੱਥੇ ਹੋ ਗਿਆ ਬੱਚੇ ਹੋ ਜਾ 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 ਚਲੋ ਅੱਗੇ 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 ਸਾਰਾ ਅੱਗੇ ਵਧੋ ਅੱਗੇ ਵਧੋ ਅੱਗੇ ਵਧੋ ਅੱਗੇ ਵਧੋ।
ਕਿਸਾਨਾਂ ਨੇ, ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਨੇ ਪੁਲਿਸ ਨੂੰ ਇੱਕ ਵਾਰ ਫੇਰ ਅੱਗੇ ਲਾ ਲਿਆ ਤੇ ਜਿਹੜੀ ਪੁਲਿਸ ਤੇ ਇੱਥੋਂ ਦੀ ਮਾਨ ਸਰਕਾਰ ਲੋਕਾਂ ਦੇ ਵਿਰੋਧ 'ਚ ਖੜੀ ਹੈ, ਜਿਹਦਾ ਸਬੂਤ ਇਹ ਹੈ ਵੀ ਅੱਜ ਬਠਿੰਡਾ ਦੇ ਵਿੱਚ ਦੁਬਾਰਾ ਲਾ ਲਿਆ। ਦੂਨੇਵਾਲ, ਸ਼ੇਰਗੜ੍ਹ, ਉਹ ਭੁੱਖੇ ਵਾਲੀ ਪਿੰਡਾਂ ਦੇ ਵਿੱਚ
ਹੈਲੋ, ਆ ਤਾਰਾਂ ਉਤਰੋ।
ਪ੍ਰਧਾਨ, ਇੱਕ ਮਿੰਟ ਰੋਕ ਜਾ, ਇੱਕ ਮਿੰਟ ਰੋਕ ਜਾ। ਪ੍ਰਧਾਨ, ਤਾਰ ਜੋੜ ਛੇਤੀ ਛੇਤੀ।
ਅੱਗੇ ਅੱਗੇ, ਉਹ ਪਿਛਲੇ ਨੂੰ ਕੱਢ ਕੇ ਲਿਆ। ਚਲੋ ਚਲੋ ਚਲੋ, ਸ਼ਾਬਾਸ਼, ਅੱਗੇ ਵਧੋ, ਅੱਗੇ ਅੱਗੇ। ਚਲੋ ਚੱਲ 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 ਗੱਡੀ ਆ ਥੱਲੇ ਉਤਰੋ ਯਾਰ, ਦੂਰ ਕੇ ਫਿਰ ਫੇਰ ਨਹੀਂ ਲੰਗ। ਹਰ ਬੰਦੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਉਹ ਆ ਗਏ, ਆ ਗਏ, ਆ ਗਏ। ਚਲੋ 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 ਚਲੋ, ਚੱਲ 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 ਚੱਲ।
ਦੂਨੇਵਾਲ ਸ਼ੇਰਗੜ੍ਹ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਧੱਕੇ ਦੇ ਨਾਲ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹਦੇ ਕਬਜ਼ਾ ਕੀਤਾ ਗਿਆ ਹੈ ਤੇ ਕਿਸਾਨ ਜਦੋਂ ਕਬਜ਼ਾ ਲੈਣ ਦੇ ਲਈ ਹੁਣ ਜਾ ਰਹੇ ਹੈ, ਤੁਸੀਂ ਦੇਖਿਆ ਵੀ ਕਿਵੇਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਇੱਥੋਂ ਦੀ ਸਰਕਾਰ ਸਰਕਾਰ ਨੇ ਕੀਤਾ ਹੈ। ਇੱਥੋਂ ਦੇ ਭੂਤਰੇ ਹੋਏ ਅਫਸਰਾਂ ਨੇ ਸ਼ਰੇਆਮ ਕਿਸਾਨਾਂ ਦੀਆਂ ਬਾਹਾਂ ਫੜ ਕੇ ਉਹਨਾਂ ਨੂੰ ਗੱਡੀਆਂ ਤੋਂ ਖਿੱਚਣ ਦੀ ਕੋਸ਼ਿਸ਼ ਕੀਤੀ ਹੈ, ਹੁੱਜਾਂ ਮਾਰੀਆਂ, ਪਰ ਕਿਸਾਨਾਂ ਦਾ ਰੋਹ ਤੇ ਕਿਸਾਨਾਂ ਦਾ ਜਜ਼ਬਾ ਆਪਦੀ
ਬਠਿੰਡਾ ਜ਼ਿਲ੍ਹੇ ਦਾ ਐਸਐਸਪੀ ਮੁਰਦਾਬਾਦ।
ਮਾਂ ਜਿਹੜੀ ਜ਼ਮੀਨ ਆ ਉਹਨੂੰ ਬਚਾਉਣ ਦੇ ਲਈ ਕਿਵੇਂ ਜਾ ਰਹੇ ਨੇ। ਕਿਸਾਨਾਂ ਦੇ ਰੋਹ ਅੱਗੇ ਇੱਥੋਂ ਦੀ ਜਿਹੜੀ ਭਗਵੰਤ ਮਾਨ ਦੀ ਭੂਤਰੀ ਹੋਈ ਸਰਕਾਰ ਹੈ, ਜਿਹਨੂੰ ਇਹ ਸੀ ਵੀ ਸ਼ਾਇਦ ਮੈਂ ਕਿਸਾਨਾਂ ਨੂੰ ਰੋਕ ਲੂੰ, ਪਰ ਕਿਸਾਨਾਂ ਨੇ ਇੱਕ ਵਾਰ ਫੇਰ ਇਸ ਗੱਲ ਦਾ ਸਬੂਤ ਦਿੱਤਾ ਹੈ ਬਈ ਇੱਥੋਂ ਦੀ ਸਰਕਾਰ ਭੁੱਲ ਜਾਵੇ ਬਈ ਸਾਡੀ ਮਾਂ ਤੇ ਉਹ ਅੱਖ ਰੱਖ ਕੇ ਸਾਡੀ ਜ਼ਮੀਨ 'ਚ ਪੈਰ ਪਾ ਜੂਗੀ। ਪਹਿਲਾਂ ਕੋਟ ਆਗਾ ਮੋਰਚੇ ਵੇਲੇ ਵੀ ਲੋਕਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹ ਵੀ ਦਿਖਾਇਆ, ਜਦੋਂ ਧੱਕੇ ਨਾਲ ਕਬਜ਼ਾ ਕੀਤਾ ਸੀ ਇੱਥੋਂ ਦੀ ਸਰਕਾਰ ਨੇ, ਕਿਸਾਨਾਂ ਨੇ ਜਾ ਕੇ ਉਹ ਕਬਜ਼ੇ ਮੁੜ ਬਹਾਲ ਕਰਾਏ ਸੀ। ਤੇ ਫੇਰ ਮਰੇਲਕੋਟਲੇ ਦੇ ਵਿੱਚ ਇੱਕ ਕਿਸਾਨ ਦੀ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕੀਤਾ ਤੇ ਇੱਥੋਂ ਦੇ ਕਿਸਾਨ ਲਗਭਗ ਪੰਦਰਾਂ ਨਾਕੇ ਭੰਨ ਕੇ ਗਏ ਨੇ ਆਪਦੀ ਜ਼ਮੀਨ ਤੇ ਆਪਦਾ ਕਬਜ਼ਾ ਬਹਾਲ ਕਰਨ ਦੀ। ਤੇ ਇਸੇ ਤਰ੍ਹਾਂ ਹੁਣ ਜਿਹੜਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਕਬਜ਼ਾ ਕੀਤਾ ਹੈ, ਉਸ ਕਬਜ਼ੇ ਨੂੰ ਛਡਾਉਣ ਦੇ ਲਈ ਕਿਸਾਨ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ।
ਕਬਜ਼ਾ ਨਹੀਂ ਹੋਣ ਦੇਵਾਂਗੇ। ਬਠਿੰਡਾ ਜ਼ਿਲ੍ਹੇ
ਇੱਥੋਂ ਦੀ ਸਰਕਾਰ ਨੇ ਪੂਰੀ ਬਾਹ ਲਾ ਲਈ, ਪਰ ਕਿਸਾਨਾਂ ਨੇ ਸਾਰੀਆਂ ਰੋਕਾਂ ਭੰਨ ਕੇ
ਮੁਰਦਾਬਾਦ।
ਜਿਹੜੀ ਉਹ ਜ਼ਮੀਨ ਤੇ ਧੱਕੇ ਨਾਲ ਕਬਜ਼ਾ ਕਰ ਰਹੇ ਆ ਇੱਥੋਂ ਦੀ ਸਰਕਾਰ, ਉਸ ਵੱਲ ਨੂੰ ਜਿਹੜਾ ਅੱਗੇ ਵਧਣ ਦਾ ਉਹ ਫੈਸਲਾ ਕੀਤਾ ਹੋਇਆ ਤੇ ਕਿਸਾਨ ਅੱਗੇ ਵਧ ਰਹੇ ਆ। ਦੇਖੋ ਕਿਸ ਤਰ੍ਹਾਂ ਕਿਸਾਨਾਂ ਨੂੰ ਦੁਬਾਰਾ ਜਿਹੜੀ ਉਹ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੇਖੋ ਦੇਖੋ ਅੱਗੇ ਅੱਗੇ ਜਾ ਕੇ ਫੇਰ ਨਾ
ਅੱਗੇ ਵਧੋ, ਅੱਗੇ, ਸ਼ਾਬਾਸ਼। ਅੱਗੇ ਵਧੋ ਸਾਰੇ ਕਿਸਾਨ, ਅੱਗੇ ਵਧੋ, ਅੱਗੇ ਪ੍ਰਸ਼ਾਸਨ ਮੁਰਦਾਬਾਦ!
ਅੱਗੇ ਜਿੰਨੇ ਪਿੱਛੇ
ਦੇਖੋ ਫੇਰ ਅੜਿੱਕਾ ਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੁਰਦਾਬਾਦ! ਬਠਿੰਡਾ ਜ਼ਿਲ੍ਹੇ ਦਾ ਐਸਐਸਪੀ ਮੁਰਦਾਬਾਦ! ਬਠਿੰਡਾ ਜ਼ਿਲ੍ਹੇ ਦਾ ਡੀਸੀ ਮੁਰਦਾਬਾਦ! ਕੀ ਕਰਨਗੇ
ਮੈਨੂੰ ਫੋਨ ਫੜਾਓ ਮਾੜਾ ਜਿਹਾ ਹੇਠਾਂ ਉਤਰੇ ਆਹ ਕੈਮਰੇ ਤੇ ਉਂਗਲੀ।
ਕੀ ਕਰਨਗੇ ਜੇਲ੍ਹਾਂ ਥਾਣੇ? ਕੱਲੇ ਕੱਲੇ ਮਾਰ ਰੱਖੋ, ਕੱਲੇ ਕੱਲੇ ਮਾਰ ਰੱਖੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੀ ਰਾਖੀ ਕਰਨਾ ਕਾਰਪੋਰੇਟਾਂ ਦਾ ਯਾਰ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੂਰਾ ਪੂਰਾ ਜ਼ੋਰ ਲਾ ਕੇ ਜਿਹੜੀ ਕਿਸਾਨ ਅ, ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੀ ਜਿਹੜੀ ਜ਼ਮੀਨ ਧੱਕੇ ਨਾਲ ਅਕਵਾਇਰ ਕੀਤੀ ਹੈ ਤੇ ਅੱਜ ਉਸ ਜ਼ਮੀਨ ਦਾ ਜਿਹੜਾ ਪਤਾ ਨਹੀਂ, ਸ਼ਾਇਦ ਮੂਹਰੇ ਤਾਂ ਨਹੀਂ, ਨਹੀਂ ਪਿੱਛੇ ਹੋਣਗੇ ਕਿਤੇ।
ਕਿਉਂਕਿ ਛੇਤੀ ਚੱਲਦਾ, ਛੇਤੀ ਪਹੁੰਚ ਜਾਂਗੇ।
Ferozepur की सीआईए स्टाफ ने जीरा में बैंक डकैती के मामले के तीन आरोपियों को किया काबू। देखिए खास रिपोर्ट।
ਉਹਨਾਂ ਦੇ ਵੱਲੋਂ ਤਿੰਨ ਵਧੀਆ ਡਿਟੈਕਸ਼ਨ ਕੀਤੇ ਗਏ ਨੇ। ਇਸਮੇਂ ਜਿਹੜਾ ਪ੍ਰਾਇਮਰੀ ਹੈਗਾ, ਉਹ ਚਾਰ ਪੰਜ ਤਾਰੀਖ ਦੀ ਦਰਮਿਆਨੀ ਰਾਤ ਜਿਹੜਾ H D F C bank ਹੈ, A T M and bank, ਉਹਦੇ ਵਿੱਚ ਇੱਕ ਅਟੈਂਪਟ ਕੀਤਾ ਗਿਆ ਸੀਗਾ। ਅਟੈਂਪਟ ਦੌਰਾਨ ਜਿਹੜੇ ਦੋਸ਼ੀ ਸੀਗੇ, ਉਹਨਾਂ ਦੀ ਧੁੰਦ ਕੇ ਕਾਰਨ ਨਾ ਹੀ ਪ੍ਰੋਪਰ ਫੁਟੇਜ ਅਵੇਲੇਬਲ ਸੀਗੀ, ਨਾ ਹੀ ਟੈਕਨੀਕਲ ਕਾਫੀ ਐਵੀਡੈਂਸ ਅਵੇਲੇਬਲ ਸੀਗੀ ਐਂਡ ਇਹ ਕਾਫੀ ਬਲੈਂਕ ਜਾ ਰਿਹਾ ਸੀਗਾ। ਉਹਦੇ ਬਾਅਦ ਇਹਨਾਂ ਨੇ ਉਸ ਚੋਰੀ ਦੇ ਦੌਰਾਨ ਛੇ ਲੈਪਟਾਪ ਚੋਰੀ ਕੀਤੇ ਸੀਗੇ। ਬੇਸਿਕਲੀ ਇਹਨਾਂ ਨੇ A T M ਦੇ ਥਰੂ ਐਂਟਰ ਕੀਤਾ ਜਿਹੜਾ ਬੈਂਕ ਹੈ, ਫਿਰ ਉਹਦੇ ਵਿੱਚ ਇਹਨਾਂ ਨੇ ਗ੍ਰਿਲ ਤੋੜ ਕੇ ਉੱਥੇ ਐਂਟਰੀ ਕੀਤੀ ਔਰ ਜਿਹੜੇ ਇਹਨਾਂ ਨੂੰ ਲੈਪਟਾਪ ਮਿਲੇ, ਉਸਕੋ ਚੁਰਾਇਆ ਤੇ ਚੈਸ ਨੂੰ ਤੋੜਨੇ ਦੀ ਪੂਰੀ ਕੋਸ਼ਿਸ਼ ਕੀਤੀ। ਉਸ ਦੌਰਾਨ ਟੀਮ ਕਾਫੀ ਦਿਨ ਤੱਕ ਲੱਗੀ ਰਹੀ, ਅਥਕ ਪ੍ਰਯਾਸ ਕਰਦੀ ਰਹੀ। ਅਗੇਨ ਇਹਨਾਂ ਨੇ ਦੁਬਾਰਾ ਕ੍ਰਿਮੀਨਲਸ ਨੇ ਸਟ੍ਰਾਈਕ ਕੀਤਾ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਨਵੰਬਰ ਦੀ ਦਰਮਿਆਨੀ ਰਾਤ ਇਹ ਫਿਰ ਕ੍ਰਿਮੀਨਲਸ ਆਏ ਔਰ ਸਿਟੀ ਜ਼ੀਰਾ ਦੇ ਹੀ ਬੈਂਕ ਆਫ ਬਰੋਡਾ ਦੇ ਵਿੱਚ ਫਿਰ ਇਹਨਾਂ ਨੇ ਅਟੈਂਪਟ ਲਿੱਤਾ। ਇਸ ਬਾਰ ਵੀ ਉਹਨਾਂ ਨੇ ਚੈਸ ਤੋੜਨੇ ਦੀ ਵੀ ਕੋਸ਼ਿਸ਼ ਕੀਤੀ, ਕਾਫੀ ਅਥਕ ਪ੍ਰਯਾਸ ਕੀਆ ਔਰ ਉਹ ਸਫਲ ਹੋ ਗਏ। ਬਾਰਾਂ ਬੋਰ ਰਾਈਫਲ ਤੇ ਛੇ ਜ਼ਿੰਦਾ ਰਾਉਂਡ ਜਿਹੜੇ ਉਹਨਾਂ ਦੇ ਸਿਕਿਉਰਿਟੀ ਗਾਰਡ ਦੇ ਪਏ ਰੱਖੇ ਹੋਏ ਸੀਗੇ ਉੱਥੇ, ਉਹ ਤੋੜ ਕੇ ਉਹਨਾਂ ਨੇ ਅਲਮਾਰੀ ਉਹ ਨਿਕਾਲ ਕੇ, ਉਹ ਕੱਢ ਕੇ ਉਹਦੀ ਚੋਰੀ ਕਰ ਲਈ। ਚੈਸ ਤੱਕ ਜਾਣੇ में ਉਹ ਨਾਕਾਮਯਾਬ ਰਹੇ। ਇਸ ਦੌਰਾਨ ਸਾਡੀ C I A team, sub division Zira the team ਨੇ ਬਹੁਤ ਮਿਹਨਤ ਕੀ। हमारे S P investigation Randhir, deputy S P D Fateh, deputy S P Zira Gurpreet ji, ਇਹਨਾਂ ਦੀ ਟੀਮ ਨੇ ਮਿਲ ਕੇ ਬਹੁਤ ਪ੍ਰਯਾਸ ਕੀਤਾ and finally on the basis of technical surveillance, on the basis of ਜਿਤਨੇ।